Welcome ਆ ਜੀ ਤੁਹਾਡਾ ਅੱਜ ਨਿਊ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਈ ਹਾਂ, ਖਾਸ ਕਰਕੇ ਲੇਡੀਜ਼ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਸਾਨੂੰ ਮੋਟੀਵੇਸ਼ਨ ਮਿਲਦੀ ਆ ਤੇ ਅਸੀਂ ਹੋਰ ਇਸੇ ਤਰ੍ਹਾਂ ਦੀਆਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਹਾਂ, ਤਾਂ ਕਿ ਅਪਡੇਟ ਕੋਈ ਵੀ ਇਸ ਤਰ੍ਹਾਂ ਦੀ ਹੈ ਨਾ ਵੀਡੀਓ ਹੁੰਦੀ ਹੈ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ। ਮੈਂ ਅੱਜ ਤੁਹਾਨੂੰ ਇੱਕ ਨਵੀਂ ਗੱਲ ਦੱਸਾਂਗੀ। ਇਹ ਆਲ ਪੰਜਾਬ ਦੇ ਵਿੱਚ ਕਾਫੀ ਪਿੰਡ ਨੇ ਜਿਹੜੇ ਇਸ ਤਰ੍ਹਾਂ ਦੇ ਗਰੁੱਪ ਖੁੱਲ੍ਹੇ ਹੋਏ ਨੇ ਤੇ ਇਹ ਸੈਂਟਰ ਗੌਰਮੈਂਟ ਨੇ ਮਤਲਬ ਕਿ ਖੋਲ੍ਹੇ ਸੀ ਅੱਜ ਤੋਂ ਅੱਠ ਨੌ ਸਾਲ ਪਹਿਲਾਂ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸਟਾਰਟ ਹੋ ਗਏ ਸੀ ਗਰੁੱਪ ਖੋਲ੍ਹਣੇ। ਅਤੇ ਇਹ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਲੇਡੀਜ਼ ਲਈ, ਕਿਉਂਕਿ ਲੇਡੀਜ਼ ਨੂੰ ਜਿਹੜੀਆਂ ਮਤਲਬ ਕਿ ਜੋਬਸ ਕਰਦੀਆਂ ਨੇ, ਉਹ ਤਾਂ ਮਤਲਬ ਕਿ ਉਹਨਾਂ ਕੋਲ ਤਾਂ ਆਪਣੀ ਸੈਲਰੀ ਹੁੰਦੀ ਸੀ, ਆਪਣਾ ਕੁਛ ਬਾਏ ਕਰਨਾ, ਆਪਣਾ ਕੁਛ ਲੈਣਾ, ਉਹ ਤਾਂ ਲੈ ਲੈਂਦੇ ਸੀ। ਪਰ ਜਿਹੜੀਆਂ ਘਰੇਲੂ ਔਰਤਾਂ ਨੇ ਹੈ ਨਾ, ਉਹਨਾਂ ਕੋਲ ਐਵੇਂ ਦੇ ਆਪਣੇ ਕੋਲ ਸੈਲਫ ਮਨੀ ਨਹੀਂ ਹੁੰਦੀ ਸੀ। ਜੇ ਉਹਨਾਂ ਨੂੰ ਕੁਛ ਲੈਣਾ, ਕੁਛ ਕਰਨਾ ਘਰ ਦੇ ਵਿੱਚ, ਤਾਂ ਉਹਨਾਂ ਨੂੰ ਆਪਣੇ ਹਸਬੈਂਡ ਤੋਂ ਜਾਂ ਘਰ ਦੇ ਵਿੱਚ ਕੋਈ ਵੀ ਬਜ਼ੁਰਗ ਨੇ ਜਿਨ੍ਹਾਂ ਕੋਲ ਘਰ ਦਾ ਸਾਰਾ ਲੈਣ ਦੇਣਾ, ਉਹਨਾਂ ਤੋਂ ਮਨੀ ਲੈਣੀ ਪੈਂਦੀ ਸੀ, ਪੈਸੇ ਲੈਣੇ ਪੈਂਦੇ ਸੀ। ਜੇ ਉਹਨਾਂ ਤੋਂ ਪੈਸੇ ਮਿਲਦੇ ਸੀ ਤਾਂ ਹੀ ਉਹ ਕੁਛ ਕਰਦੀਆਂ ਸੀ। ਇਸ ਕਰਕੇ ਮਤਲਬ ਕਿ ਜਿਹੜੀਆਂ ਘਰੇਲੂ ਔਰਤਾਂ ਨੇ ਉਹਨਾਂ ਲਈ ਹੈ ਨਾ ਸੈਂਟਰ ਗੌਰਮੈਂਟ ਨੇ ਸਕੀਮ ਲੈ ਕੇ ਆਂਦੀ ਕਿ ਉਹ ਆਪਣੇ ਥੋੜ੍ਹੇ ਜਿਹੇ ਪੈਸਿਆਂ ਨਾਲ ਹੈ ਨਾ ਕਿਵੇਂ ਆਪਣਾ ਮਤਲਬ ਕਿ ਰੁਜ਼ਗਾਰ ਛੇੜ ਸਕਦੀਆਂ ਨੇ, ਕਿਵੇਂ ਕੰਮ ਕਰ ਸਕਦੀਆਂ ਨੇ, ਕਿਵੇਂ ਆਪਣੀ ਮਨੀ ਵੀ ਮਤਲਬ ਕਿ ਸੈਲਫ ਮਤਲਬ ਕਿ ਪੈਸੇ ਵੀ ਜੋੜ ਸਕਦੀਆਂ ਨੇ। ਉਹਨਾਂ ਕੋਲ ਹੈ ਨਾ ਕੁਛ ਅਮਾਊਂਟ ਵੀ ਇਕੱਠਾ ਹੋ ਜਾਂਦਾ। ਅਤੇ ਇਹ ਜਿਹੜੇ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਮਤਲਬ ਕਿ ਇਹ ਜਿਹੜੇ ਕਿ ਗਰੁੱਪ ਸ਼ੁਰੂ ਕੀਤੇ ਗਏ ਅਤੇ ਇਹ ਜਿਹੜੇ ਗਰੁੱਪ ਯੂਪੀ ਤੋਂ ਮਤਲਬ ਕਿ ਜਿਹੜੇ ਸਭ ਤੋਂ ਪਹਿਲਾਂ ਯੂਪੀ 'ਚ ਖੁੱਲ੍ਹੇ ਸੀ ਇਹ ਗਰੁੱਪ, ਉੱਥੋਂ ਜਿਹੜੀਆਂ ਯੂਪੀ ਦੀਆਂ ਬੀਬੀਆਂ ਸੀ ਇਹ ਪੰਜਾਬ 'ਚ ਟ੍ਰੇਨਿੰਗ ਦੇਣ ਆਉਂਦੀਆਂ ਸੀ। ਬਹੁਤ ਵਧੀਆ ਬੀਬੀਆਂ ਨੇ ਟ੍ਰੇਨਿੰਗ ਦਿੱਤੀ, ਬਹੁਤ ਹੀ ਵਧੀਆ ਜਿਹੜੇ ਕਿ ਪੇਂਡੂ ਲੇਡੀਜ਼ ਨੂੰ ਪੰਜਾਬ ਦੇ ਵਿੱਚ ਆ ਕੇ ਗਾਈਡ ਕੀਤਾ ਬਹੁਤ ਹੀ ਪਿਆਰ ਨਾਲ। ਅਤੇ ਅੱਜ ਦੋ ਅੱਠ ਨੌ ਸਾਲ ਹੋ ਗਏ ਜਿਹੜੇ ਕਿ ਸਾਡੇ ਗਰੁੱਪ ਚੱਲਦਿਆਂ ਨੂੰ, ਬਹੁਤ ਵਧੀਆ ਚੱਲ ਰਹੇ ਨੇ ਇਹ ਗਰੁੱਪ, ਬਹੁਤ ਸਾਨੂੰ ਇਹਦਾ benefit ਹੋ ਰਿਹਾ। ਸਾਡੀ ਸਾਡੇ ਕੋਲ ਸੈਲਫ ਮਤਲਬ ਕਿ ਪੈਸੇ ਵੀ ਬਣ ਰਹੇ ਨੇ ਅਤੇ ਅਸੀਂ ਆਪਣੇ ਮਤਲਬ ਕਿ ਲੋਨਸ ਤੋਂ ਬਚ ਕੇ ਬਿਨਾਂ ਵਿਆਜ ਤੋਂ ਅਸੀਂ ਆਪਣੇ ਜਿਹੜੀ ਕਿ ਲੋੜਾਂ ਵੀ ਸਾਰ ਰਹੀਆਂ ਇਸ ਇਹਦੇ ਵਿੱਚੋਂ ਪੈਸੇ ਲੈ ਕੇ, ਕਿਉਂਕਿ ਇਹਦਾ ਕੋਈ ਵਿਆਜ ਨਹੀਂ ਹੁੰਦਾ ਹੈਗਾ। ਅਤੇ ਮੈਂ ਇਹਨਾਂ ਨੂੰ ਤੁਹਾਨੂੰ ਸ਼ੁਰੂ ਤੋਂ ਦੱਸਦੀ ਹਾਂ ਵੀ ਇਹ ਕਿਵੇਂ ਖੁੱਲ੍ਹਦਾ ਗਰੁੱਪ, ਕਿੰਨੇ ਮਤਲਬ ਕਿ ਲੇਡੀਜ਼ ਚਾਹੀਦੀਆਂ ਨੇ, ਕੀ ਇਹਦਾ ਸਾਰਾ ਪ੍ਰੋਸੀਜਰ ਆ, ਸਾਰਾ ਕੁਛ ਮੈਂ ਹੌਲੀ ਹੌਲੀ ਦੱਸਾਂਗੀ। ਅਤੇ ਸਭ ਤੋਂ ਪਹਿਲਾਂ ਇਹ ਗਰੁੱਪ ਖੋਲ੍ਹਣ ਵਾਸਤੇ ਦਸ ਭੈਣਾਂ ਦਾ ਹੋਣਾ ਜ਼ਰੂਰੀ ਆ। ਦਸ ਭੈਣਾਂ ਇਕੱਠੀਆਂ ਹੁੰਦੀਆਂ ਨੇ, ਦਸ ਭੈਣਾਂ ਦੇ ਵਿੱਚੋਂ ਸਹਿਮਤੀ ਦੇ ਨਾਲ ਤਿੰਨ ਭੈਣਾਂ ਜਿਹੜੀਆਂ ਕਿ ਅਹੁਦੇਦਾਰ ਚੁਣੀਆਂ ਜਾਂਦੀਆਂ ਨੇ। ਅਹੁਦੇਦਾਰ ਕਿਹੜੇ ਕਿਹੜੇ ਹੁੰਦੇ ਨੇ? ਇੱਕ ਪ੍ਰਧਾਨ ਹੁੰਦਾ, ਇੱਕ ਖਜ਼ਾਨਚੀ ਹੁੰਦਾ ਅਤੇ ਇੱਕ ਸਕੱਤਰ ਹੁੰਦਾ।
ਇਹ ਤਿੰਨ ਮੇਨ ਅਹੁਦੇਦਾਰ ਹੁੰਦੇ ਨੇ, ਜਿਨ੍ਹਾਂ ਦੇ ਨਾਲ ਮਤਲਬ ਕਿ ਸਾਈਨ ਦੇ ਨਾਲ ਕੀ ਬੈਂਕ ਦੇ ਵਿੱਚ ਜ਼ਿਆਦਾ ਲੈਣ ਦੇਣ ਚੱਲਦਾ, ਜਿਨ੍ਹਾਂ ਦੀ ਮੋਹਰ 'ਤੇ ਸਾਈਨ ਹੁੰਦੇ ਨੇ, ਹੈ ਨਾ। ਇਹ ਮਤਲਬ ਕਿ ਕੋਈ ਫਰੋਡ ਨਹੀਂ ਹੈਗੇ ਗਰੁੱਪ, ਇਹ ਸਰਕਾਰੀ ਗਰੁੱਪ ਨੇ ਅਤੇ ਇਹ ਇਹਦੇ 'ਚ ਐਵੇਂ ਨਹੀਂ ਹੈਗਾ ਕਿ ਪੈਸੇ ਲੈ ਕੇ ਆਪਣੇ ਪੈਸੇ ਮਤਲਬ ਕਿ ਫਰੋਡ ਹੋ ਗਏ, ਆਪਾਂ ਨੂੰ ਪੈਸੇ ਨਹੀਂ ਮਿਲਣੇ ਹੈਗੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਕੈਮ ਹੋ ਗਿਆ, ਹੈ ਨਾ। ਐਵੇਂ ਦੀ ਕੋਈ ਇਹ 'ਚ ਮਤਲਬ ਕਿ ਪ੍ਰੋਬਲਮ ਨਹੀਂ ਹੈਗੀ। ਦਸ ਬੀਬੀਆਂ ਇਕੱਠੀਆਂ ਹੁੰਦੀਆਂ ਨੇ ਅਤੇ ਉਹ ਜਿਹੜੀਆਂ ਮਤਲਬ ਕਿ ਤਿੰਨ ਅਹੁਦੇਦਾਰ ਚੁਣੇ ਜਾਂਦੇ ਨੇ, ਸਕੱਤਰ, ਖਜ਼ਾਨਚੀ ਅਤੇ ਪ੍ਰਧਾਨ। ਅਤੇ ਇਹਨਾਂ ਦੇ ਨਾਲ ਹੀ ਮਤਲਬ ਕਿ ਦਸ ਬੀਬੀਆਂ ਦਾ ਬੈਂਕ ਦੇ ਵਿੱਚ ਅਕਾਊਂਟ ਖੁੱਲ੍ਹਦਾ ਜੁਆਇੰਟ ਦਸ ਬੀਬੀਆਂ ਦਾ। ਤਿੰਨ ਅਹੁਦੇਦਾਰਾਂ ਦੀ ਬੈਂਕ 'ਤੇ ਜਿਹੜੇ ਅਹੁਦੇਦਾਰ ਨੇ ਉਹਨਾਂ ਦੀ ਫੋਟੋ ਲੱਗਦੀ ਆ। ਅਤੇ ਮਤਲਬ ਕਿ ਆਪਾਂ ਸੌ ਰੁਪਏ ਤੋਂ ਸਟਾਰਟ ਕਰਦੇ ਹਾਂ। ਇਹ ਸੌ ਰੁਪਈਆ ਸਾਰੀਆਂ ਬੀਬੀਆਂ ਮਤਲਬ ਕਿ ਹਰ ਮਹੀਨੇ ਮਤਲਬ ਕਿ ਜਮ੍ਹਾਂ ਕਰਾਉਣਗੀਆਂ ਸੌ ਰੁਪਈਆ। ਇਹ ਸੌ ਰੁਪਏ ਦੇ ਨਾਲ ਆਪਾਂ ਇਹਨੂੰ ਬੱਚਤ ਕਹਿ ਸਕਦੇ ਹਾਂ, ਆਪਣੀ ਬੱਚਤ ਇਕੱਠੀ ਕਰਨੀ ਆ ਸੌ ਰੁਪਈਆ। ਅਤੇ ਬੱਚਤ ਇਕੱਠੀ ਕਰਕੇ ਆਪਾਂ ਜਿਹੜੀ ਕਿ ਕੋਈ ਵੀ ਬੀਬੀ, ਦੋ ਬੀਬੀਆਂ ਜਾ ਕੇ ਬੈਂਕ 'ਚ ਆਪਣੇ ਜਿਹੜਾ ਕਿ ਗਰੁੱਪ ਦਾ ਅਕਾਊਂਟ ਖੋਲ੍ਹਿਆ, ਉਹਦੇ ਵਿੱਚ ਜਮ੍ਹਾਂ ਕਰਾਉਣੇ ਨੇ। ਅਤੇ ਸਰਕਾਰ ਵੀ ਹੈ ਜਿਹੜੀ ਇਹਨਾਂ ਨੂੰ ਇਹਦੇ ਲਈ ਆਪਾਂ ਨੂੰ ਮਤਲਬ ਕਿ ਪੈਸੇ ਦਿੰਦੀ ਆ ਆਪਣੇ ਲੋੜਾਂ ਸਾਰਨ ਵਾਸਤੇ। ਪਹਿਲਾਂ ਦਸ ਹਜ਼ਾਰ ਆਉਂਦਾ ਸੀ, ਹੁਣ ਆਰ ਐਲ ਐਫ 'ਤੇ ਹੁਣ ਜ਼ਿਆਦਾ ਆਉਣ ਲੱਗ ਗਿਆ, ਹੁਣ ਸ਼ਾਇਦ ਪੰਜਾਹ ਹਜ਼ਾਰ 'ਤੇ, ਪਤਾ ਨਹੀਂ ਪੰਜਾਹ ਹਜ਼ਾਰ ਤੋਂ ਘੱਟ ਆਉਂਦਾ, ਬਟ ਦਸ ਹਜ਼ਾਰ ਤੋਂ ਵੱਧ ਆਉਂਦਾ। ਆਪਾਂ ਨੂੰ ਮਤਲਬ ਕਿ ਸਰਕਾਰੀ ਫਰੀ 'ਚ ਕੋਈ ਵਿਆਜ ਨਹੀਂ, ਕੁਛ ਨਹੀਂ ਹੈਗਾ, ਆਪਾਂ ਨੂੰ ਦਿੰਦੀ ਆ। ਅਤੇ ਫਿਰ ਆਪ ਦਸ ਮੈਂਬਰਾਂ ਦੇ ਵਿੱਚੋਂ ਕਿਸੇ ਵੀ ਮੈਂਬਰ ਨੂੰ ਆਪਾਂ ਨੂੰ ਲੋੜ ਪੈਂਦੀ ਆ, ਹੈ ਨਾ, ਇਹਦੀ ਪੈਸਿਆਂ ਦੀ ਲੋੜ ਪੈਂਦੀ ਆ, ਤਾਂ ਆਪਾਂ ਕੀ ਕਰਦੇ ਹਾਂ, ਦਸ ਮੈਂਬਰਾਂ ਨੂੰ ਇਹਦੀ ਲੋੜ ਪੈਂਦੀ ਆ। ਦਸ ਮੈਂਬਰਾਂ ਦੇ ਵਿੱਚੋਂ ਕਿਸੇ ਮੈਂਬਰ ਨੂੰ ਵੀ ਲੋੜ ਪੈ ਰਹੀ ਆ ਪੈਸਿਆਂ ਦੀ, ਪੰਜ ਹਜ਼ਾਰ ਦੀ, ਦਸ ਹਜ਼ਾਰ ਦੀ, ਕਿੰਨੇ ਪੈਸੇ ਦੀ ਲੋੜ ਹੈਗੀ, ਜਿੰਨੇ ਗਰੁੱਪ 'ਚ ਹੈਗੇ ਨੇ, ਹੌਲੀ ਹੌਲੀ ਗਰੁੱਪ 'ਚ ਵੱਧਦੇ ਜਾਂਦੇ ਨੇ। ਅਤੇ ਉਹ ਆਪਾਂ ਮਤਲਬ ਕਿ ਜੇ ਆਪਾਂ ਮੰਨ ਲਓ ਪੰਜ ਹਜ਼ਾਰ ਰੁਪਇਆ ਚੱਕਦੇ ਹਾਂ ਗਰੁੱਪ ਦੇ ਵਿੱਚ, ਹੁਣ ਆਪਾਂ ਨੂੰ ਪੰਜ ਹਜ਼ਾਰ ਦੀ ਲੋੜ ਆ, ਆਪਾਂ ਕੋਈ ਘਰ ਦੀ ਮੁਰੰਮਤ ਕਰਨੀ ਆ, ਘਰ ਲਈ ਮਤਲਬ ਕਿ ਸੌਦਾ ਲੈ ਕੇ ਆਉਣਾ, ਘਰ ਲਈ ਰਾਸ਼ਨ ਲੈ ਕੇ ਆਉਣਾ, ਹੈ ਨਾ, ਜਾਂ ਬੱਚਿਆਂ ਦੀ ਫੀਸ ਭਰਨੀ ਆ, ਕਿਸੇ ਤਰ੍ਹਾਂ ਦਾ ਵੀ ਜਿਹੜਾ ਲੇਡੀਜ਼ ਆ ਕਰਜ਼ਾ ਲੈ ਸਕਦੀ ਆ। ਇਹ ਪੰਜ ਹਜ਼ਾਰ ਆ ਜਿਹੜਾ ਆਪਾਂ ਨੇ ਕਿਸ਼ਤਾਂ ਦੇ ਵਿੱਚ ਭਰਨਾ, ਦਸ ਕਿਸ਼ਤਾਂ ਦੇ ਵਿੱਚ ਭਰਨਾ। ਜਿੰਨੀ ਵੀ ਆਪਾਂ ਰਕਮ ਲੈਂਦੇ ਹਾਂ ਉਹਨੂੰ ਦਸ ਕਿਸ਼ਤਾਂ ਦੇ ਵਿੱਚ ਦੇਣਾ। ਜਿਵੇਂ ਆਪਾਂ ਕਿ ਪੰਜ ਹਜ਼ਾਰ ਚੱਕਿਆ, ਉਹਦੀ ਆਏ ਮਹੀਨੇ ਕਿਸ਼ਤ ਕਿੰਨੀ ਹੋ ਗਈ? ਪੰਜ ਸੌ ਰੁਪਈਆ ਹੋ ਗਈ। ਅਤੇ ਮਤਲਬ ਕਿ ਇਹ ਇੱਕ ਰੁਪਈਆ ਵਿਆਜ ਦੇਣਾ, ਇੱਕ ਰੁਪਈਆ ਪ੍ਰਤੀ ਵਿਆਜ ਦੇਣਾ। ਇੱਕ ਜਿਵੇਂ ਕਿ ਪੰਜ ਹਜ਼ਾਰ ਦਾ ਪੰਜਾਹ ਰੁਪਏ ਵਿਆਜ ਬਣਦਾ ਮਹੀਨੇ ਦਾ, ਪੰਜਾਹ ਹਜ਼ਾਰ ਰੁਪਏ ਵਿਆਜ, ਉਹ ਆਪਣਾ ਦਸ ਬੀਬੀਆਂ ਦਾ ਸਾਂਝਾ। ਆਪਾਂ ਨੂੰ ਪੰਜਾਹ ਰੁਪਏ ਦੇ ਵਿੱਚੋਂ ਦਸਵਾਂ ਹਿੱਸਾ ਆਪਾਂ ਨੂੰ ਵੀ ਆ ਰਿਹਾ। ਪੰਤਾਲੀ ਰੁਪਏ ਆਪਾਂ ਵਿਆਜ ਭਰਿਆ ਅਤੇ ਪੰਜ ਰੁਪਏ ਆਪਣੇ ਵੀ ਨੇ ਵਿੱਚ ਅਮਾਊਂਟ ਇਕੱਠਾ ਹੋ ਰਿਹਾ ਨਾ। ਅਤੇ ਜੇ ਆਪਾਂ ਪੰਜਾਹ ਰੁਪਏ ਦੇ ਰਹੇ ਹਾਂ ਅਤੇ ਹੋਰ ਬੀਬੀ ਨੇ ਵੀ ਪੰਜ ਹਜ਼ਾਰ ਲਿਆ, ਉਹ ਵੀ ਮਤਲਬ ਕਿ ਇੰਨਾ ਹੀ ਵਿਆਜ ਦੇ ਰਹੀ ਆ, ਉਹਦੇ 'ਚੋਂ ਆਪਾਂ ਨੂੰ ਵੀ ਪੰਜ ਰੁਪਏ ਮਿਲ ਰਹੇ ਨੇ ਵਿਆਜ, ਹੈ ਨਾ। ਐਵੇਂ ਇਸ ਕਰਕੇ ਮਤਲਬ ਕਿ ਆਪਾਂ ਰੁਪਈਆ ਵਿਆਜ ਦਿੰਦੇ ਹਾਂ, ਉਹ ਆਪਣੇ ਗਰੁੱਪ ਦੇ ਵਿੱਚ ਹੀ ਜਮ੍ਹਾਂ ਹੁੰਦਾ, ਗੌਰਮੈਂਟ ਨੂੰ ਨਹੀਂ ਜਾਂਦਾ ਹੈਗਾ। ਅਤੇ ਇਸੇ ਤਰ੍ਹਾਂ ਆਪਣੀ ਸੌ ਸੌ ਰੁਪਈਆ ਕਰਕੇ ਹਰ ਮਹੀਨੇ ਬੱਚਤ ਇਕੱਠੀ ਕਰਦੇ ਹਾਂ ਅਤੇ ਆਪਣਾ ਜਿਹੜਾ ਕਿ ਕਰਜ਼ਾ ਲੈਂਦੇ ਹਾਂ ਰੁਪਈਆ ਵਿਆਜ, ਉਹਦੇ ਨਾਲ, ਹੈ ਨਾ, ਇਹ ਜਿਹੜੇ ਕਿ ਮਤਲਬ ਕਿ ਹੌਲੀ ਹੌਲੀ ਜੁੜੀ ਜਾਂਦੇ ਨੇ, ਹੈ ਨਾ, ਪੈਸੇ, ਅਤੇ ਰਕਮ ਵੱਧਦੀ ਜਾਂਦੀ ਆ। ਅਤੇ ਐਵੇਂ ਆਪਾਂ ਜਿਹੜੇ ਕਿ ਕਰਜ਼ਾ ਪੰਜ ਹਜ਼ਾਰ ਤੋਂ ਪੰਜਾਹ ਹਜ਼ਾਰ, ਲੱਖ ਰੁਪਈਆ ਐਵੇਂ ਕਿ ਗਰੁੱਪ ਦੇ ਵਿੱਚੋਂ ਲੈ ਸਕਦੇ ਹਾਂ ਅਤੇ ਦਸ ਕਿਸ਼ਤਾਂ ਦੇ ਵਿੱਚ ਪੈਸੇ ਮੋੜ ਸਕਦੇ ਹਾਂ। ਬਹੁਤ ਹੀ ਜ਼ਿਆਦਾ ਇਹ benefit ਆ। ਆਪਾਂ ਵੱਧ ਕਰਜ਼ਾ ਲੈਂਦੇ ਹਾਂ ਇਸ ਤੋਂ ਉੱਪਰ ਗਰੁੱਪਾਂ ਦੇ ਉੱਤੋਂ, ਹੈ ਨਾ। ਜਦੋਂ ਕਾਫੀ ਗਰੁੱਪ ਹੋ ਜਾਂਦੇ ਨੇ ਤਾਂ ਪਿੰਡ ਦੇ ਵਿੱਚ ਇੱਕ ਬੀ ਓ ਬਣਦੀ ਆ। ਬੀ ਓ ਦੇ ਵਿੱਚੋਂ ਆਪਾਂ ਜਿਹੜਾ ਕਿ ਵੱਧ ਕਰਜ਼ਾ ਲੈ ਸਕਦੇ ਹਾਂ, ਹੈ ਨਾ। ਉੱਥੇ ਆਪਾਂ ਨੂੰ ਮਤਲਬ ਕਿ ਪ੍ਰਤੀ ਮੈਂਬਰ ਦਸ ਰੁਪਏ ਆਉਂਦੇ ਨੇ, ਮਤਲਬ ਕਿ ਇੱਕ ਗਰੁੱਪ ਵੱਲੋਂ, ਹੈ ਨਾ, ਸੌ ਰੁਪਈਆ ਭਰਿਆ ਜਾਂਦਾ ਅਤੇ ਉਹ ਸੌ ਰੁਪਈਆ ਸੌ ਰੁਪਈਆ ਬੀ ਓ ਦੇ ਵਿੱਚ ਗਰੁੱਪ ਵੱਲੋਂ ਦਿੱਤਾ ਜਾਂਦਾ, ਹੈ ਨਾ। ਆਪਾਂ ਗਰੁੱਪ ਦੇ ਵਿੱਚੋਂ ਵੀ ਆਪਾਂ ਜੇ ਪੈਸੇ ਲੈਂਦੇ ਹਾਂ, ਹੈ ਨਾ, ਉੱਥੇ ਆਪਾਂ ਨੂੰ ਮਤਲਬ ਕਿ ਪਝੱਤਰ ਪੈਸੇ ਦੇ ਹਿਸਾਬ ਨਾਲ ਆਪਾਂ ਨੂੰ ਜਿਹੜਾ ਕਿ ਪੈਸੇ ਮਿਲਦੇ ਨੇ, ਕਰਜ਼ਾ ਮਿਲਦਾ, ਹੈ ਨਾ। ਆਪਾਂ ਗਰੁੱਪ ਦੇ ਵਿੱਚ ਇੱਕ ਰੁਪਈਆ ਵਿਆਜ ਦਿੰਦੇ ਹਾਂ, ਇੱਕ ਰੁਪਈਆ ਗਰੁੱਪ ਅੱਗੋਂ ਪਝੱਤਰ ਪੈਸੇ ਦੇ ਹਿਸਾਬ ਨਾਲ ਅੱਗੇ ਮਤਲਬ ਕਿ ਕਿਸ਼ਤ ਭਰਦਾ ਅਤੇ ਪੱਚੀ ਪੈਸੇ ਜਿਹੜੇ ਕਿ ਗਰੁੱਪ ਦੇ ਵਿੱਚ ਰਹਿ ਜਾਂਦੇ ਨੇ, ਜਿਹੜੇ ਕਿ ਪੱਚੀ ਪੈਸੇ ਦੇ ਹਿਸਾਬ ਨਾਲ ਗਰੁੱਪ 'ਚ ਪੈਸੇ ਜੁੜਨੇ ਸ਼ੁਰੂ ਹੋ ਜਾਂਦੇ ਨੇ। ਇਸ ਤਰ੍ਹਾਂ ਜਿਹੜੇ ਕਿ ਨਾ ਹੀ ਆਪਣਾ ਮਤਲਬ ਕਿ ਕਿਸੇ ਸਰਕਾਰ ਨੂੰ ਵਿਆਜ ਦੇਣਾ ਪੈਂਦਾ, ਆਪਾਂ ਆਪਣਾ ਵਿਆਜ ਦੇ ਰੂਪ ਵਿੱਚ, ਬੱਚਤ ਦੇ ਰੂਪ ਵਿੱਚ ਆਪਾਂ ਬਹੁਤ ਸਾਰੇ ਪੈਸੇ ਇਕੱਠੇ ਕਰ ਲੈਂਦੇ ਹਾਂ ਆਪਣੇ, ਜਿਹੜੇ ਕਿ ਇਹ ਜੁਆਇੰਟ ਅਕਾਊਂਟ ਦੇ ਵਿੱਚ ਆਪਾਂ ਜਦੋਂ ਲੋੜ ਹੁੰਦੀ ਆ ਆਪਾਂ ਕਢਾ ਸਕਦੇ ਹਾਂ। ਅਤੇ ਇਹਦਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਬੀਬੀਆਂ ਨੂੰ benefit ਆ ਅਤੇ ਇਹਦੇ ਸਹਿਤ ਰੁਜ਼ਗਾਰ ਵੀ ਮਿਲਦਾ। ਜਿਹੜਾ ਰੁਜ਼ਗਾਰ ਮਿਲਦਾ, ਮੈਂ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੀ ਕਿਵੇਂ ਰੁਜ਼ਗਾਰ ਮਿਲਦਾ। ਮੈਂ ਤੁਹਾਨੂੰ ਨਾ, ਸਾਡਾ ਗਰੁੱਪ ਆ ਤਰੱਕੀ, ਦੇਖ ਸਕਦੇ ਹੋ, ਅਤੇ ਮੈਂ ਅੱਠ ਸਾਲ ਹੋ ਗਏ ਇਹ ਕੰਮ ਕਰਦੀ ਨੂੰ। ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰੇ ਰਜਿਸਟਰ ਦਾ ਰਿਕਾਰਡ। ਇਹ ਦੇਖੋ, ਪ੍ਰਾਰਥਨਾ ਹੁੰਦੀ ਆ ਜਦੋਂ ਆਪਾਂ, ਇਹ ਤਾਂ ਮੈਂ ਦੱਸਣਾ ਸਾਰਾ ਕੁਛ, ਮਤਲਬ ਕਿ ਮੀਟਿੰਗ ਬਾਰੇ ਹੋਰ ਸਭ ਕੁਛ ਆ, ਮੈਂ ਨਾ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੀ ਕਿਵੇਂ ਇਹਦੀ ਮੀਟਿੰਗ ਹੁੰਦੀ ਆ, ਕਿਵੇਂ ਸਟਾਰਟਿੰਗ ਹੁੰਦੀ ਆ, ਕੀ ਇਹਦੇ ਬਾਕੀ ਰੂਲ ਨੇ, ਕਿਉਂਕਿ ਵੀਡੀਓ ਜ਼ਿਆਦਾ ਵੱਡੀ ਹੋ ਜੂਗੀ। ਅਤੇ ਮੈਂ ਤੁਹਾਨੂੰ ਇਹਦੀ ਥੋੜ੍ਹਾ ਜਿਹਾ ਮੈਂ ਦਿਖਾ ਦਿੰਦੀ ਹਾਂ। ਦੇਖੋ, ਇਹ ਦਸ ਬੀਬੀਆਂ ਨੇ, ਇਸ ਤਰ੍ਹਾਂ ਇਹ ਹਿਸਾਬ ਕਿਤਾਬ ਹੁੰਦਾ। ਅਤੇ ਮੈਂ ਤੈਨੂੰ ਪਿਛਲੇ ਮਹੀਨੇ ਦੀ ਵੀਡੀਓ ਦਿਖਾ ਦਿੰਦੀ ਹਾਂ ਜਿਹੜੀ ਕਿ ਆ ਦੇਖੋ, ਇਸ ਤਰ੍ਹਾਂ ਇਹ ਦੇਖ, ਅਸੀਂ ਮਤਲਬ ਕਿ ਪਹਿਲਾਂ ਸੌ ਰੁਪਇਆ ਇਕੱਠਾ ਕਰਦੇ ਸੀ, ਹੁਣ ਮੈਂਬਰਾਂ ਦੀਆਂ ਲੋੜਾਂ ਜ਼ਿਆਦਾ ਵੱਧ ਗਈਆਂ ਸੀ, ਕਰਜ਼ਾ ਜ਼ਿਆਦਾ ਲੈਣ ਲੱਗ ਗਏ ਸੀ, ਤਾਂ ਇਸ ਕਰਕੇ ਅਸੀਂ ਦੋ ਸੌ ਰੁਪਇਆ ਬੱਚਤ ਕਰਤੀ ਸਹਿਮਤੀ ਦੇ ਨਾਲ ਅਤੇ ਐਵੇਂ ਮਤਲਬ ਕਿ ਸਾਡੇ ਪੈਸੇ ਵੀ ਵਧੀਆ ਜੁੜ ਗਏ। ਅਤੇ ਅੱਜ ਸਾਡੇ ਸੌ ਸੌ ਰੁਪਇਆ ਇਕੱਠਾ ਕਰਕੇ, ਹੈ ਨਾ, ਅਤੇ ਵਿੱਚੇ ਵਿਆਜ ਅੱਜ ਸਾਡਾ ਦੋ ਲੱਖ ਰੁਪਇਆ ਇਕੱਠਾ ਹੋ ਰਿਹਾ ਗਰੁੱਪ ਦੇ ਵਿੱਚ, ਜਿਹੜੇ ਕਿ ਅਸੀਂ ਹਰ ਇੱਕ ਮੈਂਬਰ ਦੀ ਪੰਜਾਹ ਹਜ਼ਾਰ, ਲੱਖ ਰੁਪਏ ਤੱਕ ਜਿਹੜੀ ਕਿ ਲੋੜ ਸਾਰ ਰਹੇ ਹਾਂ। ਅਤੇ ਵਧੀਆ ਸਾਨੂੰ ਸੈਲਫ ਹੀ ਮਤਲਬ ਕਿ ਵਿਆਜ ਬਣ ਰਿਹਾ ਅਤੇ ਵਧੀਆ ਸਾਡਾ ਗਰੁੱਪ ਚੱਲ ਰਿਹਾ। ਕੁਛ ਵੀ ਇਹਦੇ 'ਚ ਕੰਮ ਹੁੰਦਾ ਨਾ, ਬਾਕੀ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੀ ਕਿਵੇਂ ਮੈਂਬਰਾਂ ਦੀ ਸਹਿਮਤੀ ਹੁੰਦੀ ਹੈ, ਕਿਵੇਂ ਕੰਮ ਕਰਦੇ ਨੇ ਸਾਰਾ ਕੁਛ। ਅਤੇ ਹੁਣ ਤੱਕ ਦੇਖ ਸਕਦੇ ਹੋ ਮਤਲਬ ਕਿ ਸਾਡੀ ਕਿੰਨੀ ਕਿੰਨੀ ਬੱਚਤ ਹੋ ਗਈ। ਇਹ ਆਹ ਦੇਖ ਸਕਦੇ ਹੋ, ਇਹ ਜਿਹੜੀ ਬੱਚਤ ਆ, ਗਿਆਰਾਂ ਹਜ਼ਾਰ ਚਾਰ ਚਾਰ ਸੌ ਰੁਪਏ ਬੱਚਤ ਹੋ ਗਈ ਹਰ ਇੱਕ ਮੈਂਬਰ ਦੀ। ਅਤੇ ਮੈਂ ਅਗਲਾ ਜਿਹੜਾ ਪ੍ਰੋਸੀਜਰ ਆ, ਸਾਰਾ ਕੁਛ, ਕੀ ਰੁਜ਼ਗਾਰ ਮਿਲਦਾ ਇਹਦੇ ਵਿੱਚ, ਕਿਵੇਂ ਮੀਟਿੰਗ ਕਰਨੀ ਆ, ਕਿੰਨੀਆਂ ਮੀਟਿੰਗਾਂ ਹੁੰਦੀਆਂ ਨੇ ਮਹੀਨੇ ਦੇ ਵਿੱਚ, ਸਾਰਾ ਕੁਛ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੀ। ਤੁਸੀਂ ਵੀ ਇਸ ਤਰ੍ਹਾਂ ਦੇ ਗਰੁੱਪ ਸਟਾਰਟ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿ ਅਗਲੀ ਵੀਡੀਓ ਮੈਂ ਰੁਜ਼ਗਾਰ 'ਤੇ ਲੈ ਕੇ ਆਵਾਂ, ਇਹਦੇ ਵਿੱਚ ਗਰੁੱਪ ਦੇ ਵਿੱਚ ਰੁਜ਼ਗਾਰ ਕੀ ਮਿਲਦਾ। ਅਤੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਗਲੀ ਵੀਡੀਓ ਦੇਖਣ ਦੇ ਲਈ। Thank you.